ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ 'ਚ।
ਸੇਠ ਜੀ, ਆਪਣਾ ਮੋਟਰ ਬੰਦ ਕਰਾ ਦਿਓ।
ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।
ਮਾੜਾ ਜਿਹਾ ਤਾਂ ਕਹਿ ਦੇ ਚਰਨਪਾਲ ਨੂੰ।
ਸੋ ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਪਸ਼ੂ ਨੂੰ ਸੇਲ ਕਰਵਾਉਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ, ਨਾਰਮਲ ਫੀਸ ਤੇ ਵੀਡੀਓ ਅਪਲੋਡ ਕਰ ਦਾਂਗੇ। ਸੋ ਦੋਸਤੋ, ਬਾਈ ਗੋਲਡੀ ਦੇ ਫਾਰਮ ਪਹੁੰਚੇ ਆ।
ਉਹ ਘਰੇ ਸੱਦੀ ਜਾਂਦੇ ਤੈਨੂੰ ਓਏ।
ਆ ਤੁਸੀਂ ਚੈੱਕ ਕਰ ਸਕਦੇ ਹੋ, ਨਵਾਂ ਮਾਲ ਡੇਲੀ ਰੂਟੀਨ ਚ ਆਉਂਦਾ ਜਾਂਦਾ ਰਹਿੰਦਾ। ਬਾਕੀ ਦੋਸਤੋ, ਅੱਜ ਤੁਹਾਨੂੰ ਇੱਕ ਵੈੜ ਇੱਕ ਮੱਝ ਦਿਖਾ ਦਿਖਾਵਾਂਗੇ ਜੋ ਅਬ ਸਕਰੀਨ ਤੇ ਵੈੜ ਚੱਲ ਰਹੀ ਆ, ਇਹਦੀ ਡਿਟੇਲ ਲੈਣੇ ਆ।
ਉਹਨੂੰ ਬ- ਚਰਨਪਾਲ ਨੂੰ ਫੋਨ ਕਰ ਦੇ। ਚਰਨਪਾਲ ਨੂੰ ਕਹ ਮੋਟਰ ਬੰਦ ਕਰ।
ਸੋ ਦੋਸਤੋ, ਪਲਟੂ ਕੁਮਾਰ ਨਾਲ ਕਰਦੇ ਆ ਗੱਲਬਾਤ ਇਹ ਦੋਹਾਂ ਨਗਾਂ ਬਾਰੇ, ਲੈਣੇ ਆ ਡਿਟੇਲ। ਹਾਂਜੀ ਪਲਟੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ? ਠੀਕ ਠਾਕ ਆ?
ਠੀਕ ਹੈ। ਤਾਂ ਮੀਂਹ ਮੂੰਹ ਪਵਾਓਗੇ?
ਮੀਂਹ ਤਾਂ ਰੱਬ ਦੇ ਰੰਗ ਨਿਆਰੇ ਆ ਬਈ।
ਨਹੀਂ ਯਾਰ, ਆਪਾਂ ਵੀ ਪਵਾ ਸਕਦੇ ਆ। ਬਹੁਤ ਬੰਦੇ ਤਾਂ ਕਹਿੰਦੇ ਅਸੀਂ ਪਵਾ ਲੈਨੇ ਆ।
ਕਿ ਕਿਵੇਂ
ਉਹ ਉਹਨਾਂ ਨੂੰ ਤਰੀਕਾ ਗਾ।
ਤਰੀਕਾ ਗਾ?
ਹਾਂ, ਕਾਂਢੀ ਇਹੋ ਜਿਹੇ ਕਰ ਦਿੰਦੇ ਆ ਉਹ।
ਰੱਬ ਮਨਾਉਣਾ ਔਖਾ ਨਾ,
ਹਾਂ, ਰ- ਮਨਾ ਲੈਂਦੇ ਆ ਬਾਈ, ਕਲਯੁੱਗ ਆ ਇਹ, ਰੱਬ ਮਨਾ ਲੈਂਦੇ ਆ ਬਹੁਤ ਬੰਦੇ।
ਸਹੀ ਗੱਲ ਆ। ਵੈਸੇ ਤਾਂ ਸਭ ਜਗ੍ਹਾ ਚ ਮਰ ਜਾਂਦਾ ਸੀਗਾ, ਪਰ ਹੁਣ ਬਣਾਉਣਾ ਔਖਾ ਗਾ ਨਾ।
ਹਾਂਜੀ।
ਤੇ ਕੀ ਡਿਟੇਲ ਆ ਪਲਟੂ ਇਹਦੀ?
ਡਿਟੇਲ ਆ ਜੀ, ਦੇਖੋ ਡੱਬੀ ਵਹਿੜਾ ਪੂਰੀ ਜਾਤ ਵਾਲੀ ਐਚ ਐਫ ਜਿਹਨੂੰ ਕਹਿੰਦੇ ਆ, ਠੀਕ ਹੈ।
ਹਾਂਜੀ ਹਾਂਜੀ,
ਤਾਂ ਥੋੜਾ ਜਿਹਾ ਇਹ ਪ੍ਰੋਬਲਮ ਆ ਵੀ ਹਜੇ ਕੱਚੀ ਹੈ।
ਕੱਚੀ ਆ।
ਹਾਂਜੀ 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 ਗੱਭਣ ਹੈ।
ਠੀਕ ਆ ਠੀਕ ਆ, ਗੱਭਣ ਆ ਗਈ। ਕਿੰਨਾ ਕੁ ਟਾਈਮ ਲੈ ਜੂਗੀ?
ਦਿਨ ਲੈ ਜੂਗੀ ਇਹ ਜੀ ਦਸ ਪੰਦਰਾਂ।
ਦਸ ਪੰਦਰਾਂ ਦਿਨ ਲੈ ਜੂਗੀ। ਕਿਹੜੇ ਸੂਏ ਸੂਣਾ?
ਇਹ ਇਹਦੀ ਪਹਿਲੇ ਸੂਏ ਆ।
ਹਾਂਜੀ, ਪਹਿਲੇ ਸੂਏ ਆ।
ਹਾਂਜੀ।
ਦੋਸਤੋ, ਬੈੜ ਤੁਸੀਂ ਚੈੱਕ ਕਰ ਸਕਦੇ ਹੋ, ਨੇੜ ਤੋਂ ਫੇਸ ਕੁਆਲਿਟੀ ਚੈੱਕ ਕਰਵਾ ਦਿੰਨੇ ਆ। ਕੋਈ ਗੱਲ ਨਹੀਂ, ਹੌਲੀ।
ਆ ਜਾਓ ਜੀ, ਦੰਦ ਵੀ ਦੇਖੋ, ਖੀਰੀ ਬੱਚੀ ਹੈ।
ਖੀਰੀ ਆ ਜੀ, ਦੇਖ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਐ ਲਾਟਰੀ ਪੈਂਦੀ ਹੈ। ਹਾਂ, ਇਹ ਚੀਜ਼ ਨਾ ਹਰੇਕ ਬੰਦਾ ਨਹੀਂ ਵੀਡੀਓ 'ਚ, ਵੀਡੀਓ ਤੇ ਮੈਂ ਬਹੁਤ ਦੇਖਦਾ ਰਹਿਣਾ, ਠੀਕ ਹੈ।
ਦੋਸਤੋ, ਖੀਰੀ ਵੱਛੀ ਆ। ਸਹੀ ਗੱਲ ਆ, ਸਹੀ ਗੱਲ ਆ,
ਵੀਡੀਓ ਦਾ ਮੈਨੂੰ ਇੰਨਾ ਲੈ ਕੇ ਆਉਂਦੇ ਆ ਹੱਦ ਤੋਂ ਜ਼ਿਆਦਾ, ਦੰਦ ਨਹੀਂ ਕੋਈ ਦਿਖਾਉਂਦਾ, ਮੱਝਾਂ ਤਾਂ ਵਾਧੂ ਖੋਲੀ ਫਿਰਦੇ ਆ, ਆਹ ਚੀਜ਼ ਨਹੀਂ ਦਿਖਾਇਆ ਕਿਸੇ ਨੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਦੋਸਤੋ, ਫੇਸ ਕੁਆਲਿਟੀ ਚੈੱਕ ਕਰਵਾਤੀ ਆ ਤੁਹਾਨੂੰ, ਬਾਡੀ ਢਾਂਚਾ ਦੇਖ ਸਕਦੇ ਹੋ, ਖੀਰੀ ਆ ਮੂੰਹੋਂ ਕਰਮਾਂ ਵਾਲੀ। ਤੇ ਬਾਕੀ ਥੋੜਾ ਡਰਦਾ ਹੁੰਦਾ ਕੈਮਰੇ ਤੋਂ ਪਸ਼ੂ, ਤੁਹਾਨੂੰ ਪਤਾ। ਥਣਾਂ ਦੀ ਆਪਾਂ ਨੇੜੇ ਤੋਂ ਚੈੱਕਅਪ ਕਰਾਉਂਦੇ ਆ ਤੁਹਾਨੂੰ। ਥਣ ਬਹੁਤ ਸੋਹਣੇ ਆ, ਨਿਖੜਵੇਂ। ਤੇ ਆਪਣਾ ਗੇੜਾ ਦਿਓ ਉਹਨੂੰ, ਮਾੜਾ ਖੋਲਿਓ, ਤੋਰਾ ਤੋਰਾ ਕਰਵਾਇਓ ਚੈੱਕ।
ਗੇੜਾ ਦੇਣਾ।
ਦੋਸਤੋ, ਤੋਰਾ ਚੈੱਕ ਕਰ ਸਕਦੇ ਹੋ, ਕਰਮ ਵਾਲੀ ਹੱਥ ਵਾਂਗੂ ਤੁਰਦੀ ਆ, ਦੇਖ ਲਓ, ਪੂਰੀ ਸ਼ਾਨਦਾਰ ਬੈੜਾ। ਕਿੰਨਾ ਕੁ ਟਾਈਮ ਲੱਗੂਗਾ ਜੀ ਆਪਣਾ ਪਲਟੂ?
ਇਹ ਲੈ ਜੂ ਜੀ ਹਜੇ ਦਸ ਪੰਦਰਾਂ ਦਾ।
ਦਸ ਪੰਦਰਾਂ ਦਿਨ ਦੀ ਕੱਚੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੋਸਤੋ, ਉਹਦੇ ਤੱਕ ਤਾਂ ਇਹਨੇ ਅਡਰ ਕੁਆਲਿਟੀ ਬਹੁਤ ਵਧੀਆ ਸ਼ਾਨਦਾਰ ਤਿਆਰ ਕਰ।
ਜਦੋਂ ਬਲਬਲਾ ਖਿੰਡ ਗਿਆ ਨਾ ਫੇਰ ਦੇਖਿਓ ਤੁਸੀਂ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਹਜੇ ਬਲਬਲਾ ਖਿੰਡਿਆ ਨਹੀਂ।
ਥੋੜਾ ਜਿਹਾ ਗਰਮੀ ਜ਼ਿਆਦਾ ਪੈਣ ਕਰਕੇ ਪਸ਼ੂਆਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੋਇਆ ਪਿਆ। ਤੇ ਬਾਕੀ ਦੂਸਰੀ ਤੁਹਾਨੂੰ ਆਪਾਂ ਇੱਧਰ ਮੱਝ ਦਿਖਾਵਾਂਗੇ। ਆਜੋ ਵੀ ਪਲਟੂ, ਮੱਝ ਦੀ ਵੀ ਡਿਟੇਲ ਦੇ ਦਿਓ।
ਹਾਂਜੀ।